ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤੋਕੜ ਗੱਬਣ ਬਹਿੜਾ ਦੁੱਧ ਦਿੰਦੀਆਂ ਥਣ ਵੀ ਚੈੱਕ ਕਰੋਗੇ ਤੇ ਬੱਚਾ ਵੀ ਅੰਦਰ ਚੈੱਕ ਕਰੋਗੇ। ਸਟਾਰਟਿੰਗ ਦੇ ਵਿੱਚ ਇੱਕ ਗੱਲ ਮੈਂ ਰਿਪੀਟ ਕਰਦਾ, ਤੋਕੜ ਗੱਬਣ ਬਹਿੜਾਂਗੀਆਂ ਜਿਹੜੇ ਕਿਸੇ ਵੀਰ ਨੇ ਖਰੀਦਣੀਆਂ, ਆਪਦਾ ਸਾਈ ਬਿਆਨਾ ਕਰਕੇ ਡਾਕਟਰ ਨਾਲ ਲੈ ਕੇ ਆਓ, ਚੈੱਕ ਕਰਵਾ ਕੇ ਲੈ ਕੇ ਜਾਇਓ। ਤੁਹਾਡਾ ਫਰਜ਼ ਬਣਦਾ ਚੈੱਕ ਕਰਵਾਉਣ ਦਾ, ਤੁਸੀਂ ਪੇਮੈਂਟ ਲਾਉਣੇ, ਮੇਰਾ ਫਰਜ਼ ਬਣਦਾ ਸਿਰਫ ਵੀਡੀਓ ਕਵਰ ਕਰਨ ਦਾ, ਤੁਹਾਡੇ ਤੱਕ ਵੀਡੀਓ ਪੇਸ਼ ਕਰਨੀ। ਸੱਤ ਵਹਿੜਾਂ ਇੱਕੋ ਘਰੋਂ ਤੋਕੜ ਗੱਬਣ ਚੈੱਕ ਪਾਸ, ਸਾਰੇ ਸਾਰੇ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਬਾਈ ਜੀ ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰੇ। ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ ਵੀਰੇ।
ਮੋਬਾਈਲ ਨੰਬਰ ਜੀ।
8557788703।
ਅੱਜ ਫਿਰ ਇੱਕ ਤਰ੍ਹਾਂ ਦਾ ਮੇਲਾ ਹੀ ਲੱਗਦਾ, ਤੋਕੜ ਗੱਬਣਾ ਸੱਤ ਇਕੱਠੀਆਂ ਕਰਤੀਆਂ।
ਮੈਂ ਕਿਹਾ ਵੀਰੇ ਡਿਮਾਂਡ ਹੀ ਬਹੁਤ ਤੋਕੜ ਗੱਬਣ ਦਾ, ਇਹ ਫਾਇਦਾ ਇੱਕ ਤੇ 13 13 14 14 ਕਿਲੋ ਦੁੱਧ ਆ ਰੈਡੀ ਥੱਲੇ।
ਠੀਕ ਹੈ,
ਇੱਕ ਕੋਈ 4 ਮਹੀਨਿਆਂ ਦੀ, ਕੋਈ ਪੰਜਾਂ ਦੀ, ਦੋ ਡਰਾਈ ਆ, 7 8ਵੇਂ 8ਵੇਂ ਮਹੀਨੇ ਲੱਗੀਆਂ ਹੋਈਆਂ।
ਠੀਕ ਹੈ,
ਭਾਅ ਇਹਨਾਂ ਦੇ ਅੱਧੋ ਅੱਧੀ ਆ, ਡਬਲ ਰੁਪਈਆਂ ਦੀਆਂ ਹੋਣੀਆਂ।
ਠੀਕ ਹੈ।
ਇੱਕ ਤਾਂ ਵੀਰ ਨੇ ਦੁੱਧ ਚੋਣਾ ਜਾ ਕੇ, ਇੱਕ ਨਾਲੇ ਵਧੀ ਜਾਣੀ ਪੇਮੈਂਟ, ਮਤਲਬ ਐਡਵਾਂਸ ਹੀ ਉਹਦੀ ਵਧੀ ਜਾਣੀ ਆ।
ਨਾਲੇ ਪੇਮੈਂਟ ਉਹਦੇ ਆਪਾਂ ਵੀਡੀਓ ਕਵਰ ਕਰੀ, ਤੋਕੜ ਗੱਬਣੇ ਵਧੀਆ ਵਿਕ ਗਏ,
ਮੈਂ ਕਿਹਾ ਭਾਜੀ 5 ਮਿੰਟਾਂ 'ਚ ਵਿਕੀਆਂ, ਬਹੁਤ ਫੋਨ ਆਏ ਤੋਕੜ।
ਹੁਣ ਵਧੀਆ ਏ। ਤੇ ਫਿਰ ਆਪਾਂ ਉਹ ਗੱਲ ਨੂੰ ਮੱਦੇਨਜ਼ਰ ਰੱਖਦੇ ਫਿਰ ਆਪਾਂ ਤੋਕੜ ਗੱਬਣੇ ਇਕੱਠੇ ਕਰਨਾ।
ਆਪਣੇ ਕੋਲ ਅੱਜ ਹੈ ਤੇ ਨੌ ਨਾਗ ਆ, ਦੋ ਜਰਾ ਉਹ ਇੱਕ ਤਾਜੀ ਸੂਈ ਹੋਈ ਵੀ ਆਪਣੇ ਕੋਲ ਹੈਗੀ, ਮਗਰ ਵੱਛੀ ਆ ਰੋਮੀਓ ਦੀ, ਚੰਗੀ ਚੰਗੇ ਦੁੱਧ ਵਾਲੀ ਆ, ਜਰਸੀ ਕ੍ਰੋਸ, ਉਹ ਆਪਾਂ ਦੇ ਦੇਵਾਂਗੇ 65,000 ਦੀ।
ਠੀਕ ਹੈ। ਅੱਛਾ, ਉਹ ਇੱਥੇ ਆਈ ਨਹੀਂ ਹਲੇ ਹੈ।
ਉਹ ਅਜੇ ਆਈ ਨਹੀਂ। ਤੇ ਇੱਕ ਵੱਛੀ ਆਪਣੇ ਕੋਲ 2 ਮਹੀਨਿਆਂ ਦੀ ਗੱਭਣ ਵਾ।
ਚੱਲ ਆਪਾਂ ਡਿਟੇਲ ਕੱਲੀ ਕੱਲੀ ਦੱਸਦੇ ਆਂ।
ਹਾਂ ਹਾਂ,
ਆਪਣਾ ਮੋਬਾਈਲ ਨੰਬਰ ਬੋਲ ਜੀ ਪਹਿਲਾਂ ਤਾਂ।
8557788703। ਇੱਕ ਹੋਰ ਆ ਬਾਈ ਦਾ ਨੰਬਰ 77103 78870।
ਠੀਕ ਹੈ, ਆਪਣੇ ਸਾਰੇ ਚੈੱਕ ਕਰਾਈਆਂ ਵੀ ਆ।
ਚੈੱਕ ਕਰਾਈਆਂ, ਅਗਲਾ ਆਪਣਾ ਕਰਕੇ ਲਵੇ।
ਇਹ ਨੰਬਰ ਤੇ ਦੇਖ ਸਕਦੇ ਹੋ। ਇਹ ਬਾਈ ਜੀ ਸੂਆ ਕਿਹੜਾ ਸੂਈ ਹੋਈ ਆ?
ਇਹ ਵੀਰੇ ਦੂਜਾ ਸੂਆ ਸੂਣ ਲਈ ਗੱਭਣ ਆ ਤੇ ਪਹਿਲੇ ਸੂਏ ਨੇ ਦਿੱਤਾ ਵਾ 29 ਕਿਲੋ ਦੁੱਧ।
ਹੁਣ ਕਿੰਨਾ ਟਾਈਮ ਦੀ ਗੱਭਣ ਹੈ ਇਹ?
ਇਹ ਵੀਰੇ ਚੌਥਾ ਮਹੀਨਾ ਇਹਨੂੰ ਪੂਰਾ ਹੋ ਜਾਣਾ 2 ਕੁ ਦਿਨਾਂ ਤਾਈਂ, ਤੇ ਆਪਾਂ ਚੈੱਕ ਕਰਾ ਕੇ ਅਗਲੇ ਨੂੰ ਦਵਾਂ ਤਸੱਲੀ ਨਾਲ, 30 ਕਿਲੋ ਦੁੱਧ ਦਊਗੀ ਅਗਲੇ ਸੂਏ।
ਠੀਕ ਹੈ। ਹੁਣ ਕਿੰਨਾ ਕੁ ਦੁੱਧ ਆ?
ਇਸ ਟਾਈਮ 13 ਕਿਲੋ ਦੁੱਧ ਆ ਇਹਦੇ ਥੱਲੇ ਰੈਡੀ।
12 ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂ ਵੀਰੇ 12 ਮੰਨ ਕੇ, ਫੁੱਲ ਬਰੀਡ ਆ, ਸੈਕਸਲ ਸੀਮਨ ਲੱਗਾ ਹੋਇਆ ਵੱਛੀ ਵਾਲਾ ਇਹਦੇ।
ਠੀਕ ਹੈ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ।
ਹਾਂਜੀ ਹਾਂਜੀ, ਧਾਰ ਐਨ ਹੱਥ ਦੀ ਚਵਾਈ ਵਾਲਾ ਥਣ।
ਪਹਿਲੇ ਨੰਬਰ ਤੇ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ 12 ਕਿਲੋ ਦੁੱਧ ਚੋਣ ਵਾਲਾ, ਥੱਲੇ ਮਿਲਕ ਵੇਨ ਤੇ ਹਵਾਨਾ ਸਾਫ ਸੁਥਰਾ ਹਨਾ।
ਹਾਂਜੀ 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 ਹਾਂਜੀ, ਬਹੁਤ ਚੰਗੀ ਵੈੜ।
ਇਹਦੇ ਰੇਟ ਦੀ ਗੱਲ ਕਰੀਏ, ਰੇਟ ਕੀ ਰਹੂ?
ਰੇਟ ਸਾਰੀਆਂ ਦਾ ਫੋਨ ਤੇ ਹੋਊ।
ਫੋਨ ਤੇ ਹੋਊਗਾ ਸਾਰਿਆਂ ਦਾ। ਠੀਕ ਹੈ, ਇਹ ਆ ਗਈ ਪਹਿਲੇ ਨੰਬਰ ਤੇ।
ਹਾਂਜੀ,
ਤੇ ਹੁਣ ਸ਼ਾਮ ਦਾ ਟਾਈਮ ਚਵਾਈ ਇਹਨਾਂ ਦੀ ਹੋਣੀ ਆ ਹਨਾ। ਟਾਈਮ ਹਲੇ 3 3:30 ਵਜੇ, ਆਪਾਂ 3 ਵਜੇ ਦਾ ਟਾਈਮ ਵੀਡੀਓ ਕਵਰ ਕਰੀਏ ਨੇ।
ਸ਼ਾਮ ਦਾ ਹਾਂ ਹਾਂ ਹਾਂ
ਪਹਿਲਾ ਨੰਬਰ ਤੇ ਸੀ। ਆਓ ਅੱਗੇ 2 ਨੰਬਰ ਤੋਰ ਲਿਓ। ਨੰਬਰ ਵਾਲੀ ਇਹਦੀ ਡਿਟੇਲ ਕੀ ਹੈ ਬਾਈ ਜੀ?
ਵੀਰੇ ਜਰਸੀ ਆ ਤੇ 4.5 ਮਹੀਨੇ ਦੀ ਗੱਭਣ ਆ ਇਹ।
ਠੀਕ ਹੈ, 4.5 ਮਹੀਨਿਆਂ ਦੀ ਗੱਭਣ ਚੈੱਕ ਆ।
ਹਾਂਜੀ, 13 ਕਿਲੋ ਦੁੱਧ ਹੀ ਇਹਦੇ ਥੱਲੇ, 14 ਕਿਲੋ ਹੋਊਗਾ, 13 ਕਿਲੋ, 13 ਕਿਲੋ ਮੰਨ ਲੈ। ਫੁੱਲ ਬਰੀਡ ਆ, ਦੇਖੋ ਖੜਨੀ ਬੈਠਦੀ।
ਖੰਨੀ ਵੈੜ ਦੀ ਦੇਖੋ ਟੌਪ ਦੀ।
ਠੀਕ ਹੈ, ਹਲਕਾ ਕਾਫੀ ਕਲਰ ਆ ਗਿਆ ਵਿੱਚ ਇਹਦੇ, ਹਨਾ?
ਹਾਂਜੀ ਹਾਂਜੀ।
ਦੁੱਧ 12 ਕਿਲੋ ਨਿਬੜੂ, 4.5 ਮਹੀਨੇ ਦੀ ਗੱਭਣ ਚੈੱਕ।
ਨਹੀਂ ਹੈ ਤਾਂ 14 ਕਿਲੋ ਜਾਂ 13 ਕਿਲੋ ਮੰਨ ਕੇ ਲੈ ਜਾਵੇ।
ਠੀਕ ਹੈ।
ਹਾਂ, ਹੱਥ ਦੀ ਚਵਾਈ ਵਾਲਾ ਥਣ ਵਾ, ਬਹੁਤ ਟੌਪ ਦਾ ਥਣ ਲੱਗਾ ਇਹਨੂੰ।
ਤੇ ਬਾਕੀ ਕੰਨ ਕੁੰਨ, ਫੇਸ ਕੁਆਲਿਟੀ ਤੇ ਹਵਾਨਾ ਦੇਖੋ ਯਾਰ।
ਮੈਂ ਕਿਹਾ ਫਾਰਮ ਦੀ ਆ ਵੈੜ, ਉਹ ਟੋਕਨ ਟੂਕਨ ਵੀ ਪਾਏ ਹੋਏ ਹਜੇ ਤੇ।
ਠੀਕ ਹੈ। ਦੋ।
ਹਾਂ, ਰਿਕਾਰਡ ਵਾਲੀ ਵੈੜ ਆ। ਇਹਨੇ ਵੀ 27 ਕਿਲੋ ਦੁੱਧ ਦਿੱਤਾ ਪਹਿਲੇ ਸੂਏ, ਦੂਜੇ ਸੂਏ ਲਈ ਗੱਭਣ।
ਠੀਕ ਹੈ, ਚਲੋ ਕਹਿਣ ਦਾ ਭਾਵ ਮੂਹਰੇ 25-26 ਕਿਲੋ ਵਾਲੀ ਬੈੜ ਹੈਗੀ ਆ ਤੇ 4.5 ਮਹੀਨੇ ਗੱਭਣ ਹਨਾ।
ਹਾਂਜੀ ਹਾਂਜੀ ਹਾਂਜੀ
ਸੋ ਦੂਜੇ ਨੰਬਰ ਤੇ ਜਰਸੀ 4.5 ਮਹੀਨੇ ਦੀ ਗੱਭਣ, ਰੇਟ ਇਹਦਾ ਫੋਨ ਤੇ ਹੋਣਾ। ਇਹ 2 ਨੰਬਰ ਤੇ ਜਰਸੀ ਆਪਾਂ ਤੋੜ ਕੇ ਦਿਖਾਤੀ।
ਹਾਂਜੀ।
ਇਹ ਜੀ ਹੈਗੀ ਤੀਜੇ ਨੰਬਰ ਤੇ।
ਵੀਰੇ ਦੋ ਦੰਦ ਵੱਛੀ ਆ, ਪਹਿਲਾ ਸੂਆ ਸੂਣਾ ਇਹਨੇ ਹਜੇ।
ਅੱਛਾ, ਪਹਿਲਾ ਸੂਆ ਸੂਈ ਹੋਈ ਆ। ਅੱਛਾ, ਪਹਿਲਾ ਸੂਆ ਸੂਣਾ ਹਜੇ।
ਹਾਂ, ਤੇ ਦੋ ਦੰਦ ਵੱਛੀ ਆ ਦੰਦੋਂ, ਤੇ ਇਹਦੇ ਰਹਿੰਦੇ 20-25 ਦਿਨ।
ਅੱਛਾ,
ਇਹਦੇ ਭੁਲੇਖਾ ਲੱਗ ਗਿਆ ਸੀ ਬਾਈ ਮਹੀਨੇ ਦਾ।
ਠੀਕ ਹੈ। ਅੱਛਾ, ਹੁਣ ਝੋਲੀ ਹਵਾਨਾ ਬਣਾਈ ਜਾਂਦੀ ਹੈ ਹਨਾ।
ਹਾਂ, ਵਾਨਾ ਬਹੁਤ ਸੋਹਣਾ ਕੱਢਦੀ ਏ, 30 ਕਿਲੋ ਦੇ ਨੇੜ ਤੇੜ ਦੁੱਧ ਦਊਗੀ। ਵੱਛੀ ਵਾਲਾ ਟੀਕਾ ਲਾਇਆ ਹੋਇਆ ਘਰਦਿਆਂ ਨੇ। ਯਾਰ ਟੀਕੇ ਤਾਂ ਹੁਣ ਸਾਰੀਆਂ ਦੇ ਟੌਪ ਦੇ ਲਵਾਏ ਹੋਏ ਆ ਉਹਨਾਂ ਨੇ, ਕਿਉਂਕਿ ਅੱਜ ਕੱਲ ਕੋਈ ਵੀ ਮਾੜਾ ਟੀਕਾ ਨਹੀਂ ਲਵਾਉਂਦਾ, ਮਾੜਾ ਟੀਕਾ ਨਹੀਂ ਲਵਾਉਂਦਾ ਕੋਈ ਵੀ।
ਠੀਕ ਹੈ। ਤੀਜੇ ਨੰਬਰ ਤੇ ਆ ਗਈ, ਪਹਿਲਾ ਸੂਆ ਮੂੰਹੋਂ ਦੋ ਦੰਦ ਸੂੰਦੀ ਪਈ ਆ।
ਹਾਂ, ਹਾਂਜੀ।
ਪਹਿਲੇ ਸੂਏ ਦੁੱਧ ਦਾ ਅੰਦਾਜ਼ਾ ਜੀ ਆਪਾਂ ਨੂੰ ਕਿੱਥੇ ਆ?
ਦੁੱਧ ਇਹ ਵੀਰੇ 27-28 ਕਿਲੋ ਆਰਾਮ ਨਾਲ ਦਊਗੀ।
ਕਹਿੰਦਾ ਬਾ ਗਰਮੀ 'ਚ 25 ਤੋਂ ਪਾਰ ਵਾਲੀ ਹੈਗੀ ਆ।
ਹਾਂ, ਹੈਗੀ ਹੈਗੀ।
ਤੀਜੇ ਨੰਬਰ ਤੇ ਪਹਿਲਾ ਸੂਆ ਸੂਣ ਨੂੰ ਦੋ ਦੰਦ, 20 ਦਿਨ ਅਜੇ ਬਾਕੀ ਪਏ ਆ ਹਨਾ।
ਬਾਕੀ weight ਬਹੁਤ ਆ, ਵੱਡੀ ਬਹੁਤ ਆ, ਛੋਟੀ ਨੀ ਗੀ ਵੈੜ।
ਠੀਕ ਹੈ ਜੀ। ਸੋ ਦੋਸਤੋ, ਇਹ ਸੀਗੀ ਤੀਜੇ ਨੰਬਰ ਤੇ। 4 ਨੰਬਰ ਤੇ ਆ ਗਈ ਹਨਾ।
ਵੀਰੇ ਇਹ ਵੀ ਵੱਛੀ ਦੰਦਾਂ 'ਚ ਹੀ ਆ, ਦੂਜਾ ਸੂਏ ਲਈ ਇਹ ਵੀ ਗੱਭਣ ਵਾ।
ਠੀਕ ਹੈ। ਅੱਛਾ, ਦੂਜੇ ਸੂਏ ਲਈ ਗੱਭਣਾ,
ਹਾਂ, ਤੇ
ਕੈ ਮਹੀਨੇ ਦੀ ਗੱਭਣਾ?
ਇਹ ਵੀਰੇ 6ਵਾਂ ਮਹੀਨਾ ਇਹਨੂੰ ਲੱਗਾ, ਦੁੱਧ ਇਹਦੇ ਥੱਲੇ 14 ਕਿਲੋ ਆ ਰੈਡੀ।
ਦੁੱਧ?
ਇਹ ਜਿੰਨੇ ਦੁੱਧ ਵੀਰੇ ਮੈਂ ਕਹਿਣ ਡਿਆ 28 29 29 ਕਿਲੋ ਵਾਲੀਆਂ ਗਾਵਾਂ ਵਾ, ਜਿੰਨਾ ਦੁੱਧ ਕਹਿਣ ਡਿਆ ਤੈਨੂੰ ਪਤਾ ਵੀ ਅੱਜ ਤਾਈਂ ਕਿਸੇ ਨੇ ਤੈਨੂੰ ਲਾਮਾ ਨਹੀਂ ਦਿੱਤਾ, ਉਨਾ ਹੀ ਦੁੱਧ ਹੋਊਗਾ।
ਠੀਕ ਹੈ। ਅੱਜ 14 ਕਿਲੋ ਦੁੱਧ ਆ, ਤਾਜੀ ਦਾ 28 ਕਿਲੋ ਦੁੱਧ ਦਿੱਤਾ ਵਾ ਤੇ ਦੂਜੇ ਸੂਏ ਲਈ ਗੱਭਣਾ ਹਨਾ, 6 ਮਹੀਨਿਆਂ ਦੀ ਗੱਭਣ।
ਹਾਂਜੀ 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 ਹਾਂਜੀ।
ਠੀਕ ਹੈ, 6 ਮਹੀਨਿਆਂ ਦੀ ਵੀਰ ਦੀ ਗੱਭਣ ਚੈੱਕ ਕਰਵਾਈ ਵੀ ਆ ਤੇ ਬਾਕੀ ਸਾਤ।
ਨਹੀਂ, 6ਵਾਂ ਮਹੀਨਾ ਲੱਗਾ ਵੀਰੇ।
ਅੱਛਾ, 6ਵਾਂ ਮਹੀਨਾ ਲੱਗਿਆ ਹੈਗਾ।
ਹਾਂ, ਬਾਕੀ ਦੇਖੋ ਉਹਦੀ ਸ਼ਾਈਨਿੰਗ ਵਗੈਰਾ, ਮੈਂ ਤਾਂ ਹਜੇ ਨਵਾਈਆਂ ਵੀ ਨਹੀਂ ਵੀਰੇ, ਉਹ ਗੋਹਾ ਦੇਖ ਲਾ ਪਿੱਛੇ ਲੱਗਾ।
ਠੀਕ ਹੈ, ਠੀਕ ਹੈ।
ਇਹ ਮਤਲਬ ਆਪਦੀ ਚਮਕ ਆ ਵੈੜ ਦੀ ਜਿੱਦਾਂ ਦੀ ਜੈਨੂਅਨ ਹੋਊਗਾ।
ਤੇ ਰੇਟ ਫਿਰ ਜਮਾਂ ਜੈਨੂਅਨ ਹੋਣਗੇ।
ਇਹ ਆ ਵੀ ਅਗਲੇ ਦੀ ਜਿਹੜਾ ਵੀ ਬੰਦਾ ਲਊ। ਵੀਰੇ ਮੈਂ ਤਾਂ ਦੁੱਧ ਦੇ ਹਿਸਾਬ ਨਾਲ ਹੀ ਕਰਨ ਲੱਗਾ ਰੇਟ, ਜਿੰਨਾ ਦੁੱਧ ਆ ਰੈਡੀ, ਜਿਹੜੀਆਂ ਗੱਭਣਾ ਉਹ ਤਾਂ ਆਫਰ ਹੀ ਆ ਬੰਦਿਆਂ ਨੂੰ।
ਠੀਕ ਹੈ, ਠੀਕ ਹੈ। ਚੌਥੇ ਨੰਬਰ ਤੇ ਆ ਗਈ ਇਹ, ਦੂਜੇ ਸੂਏ ਲਈ 6 ਮਹੀਨੇ ਦੀ ਗੱਭਣ ਚੈੱਕ ਕਨਫਰਮ ਤੇ 14 ਕਿਲੋ ਦੁੱਧ।
ਹਾਂਜੀ।
ਇਹ ਜਾ ਗਈ 5 ਨੰਬਰ ਤੇ ਬੈੜ।
ਇਹਦੇ ਥੱਲੇ ਵੀ ਵੀਰੇ 14-15 ਕਿਲੋ ਦੁੱਧ ਆ, ਤੇ ਥਣ ਵੀ ਹੱਥ ਦੀ ਚਵਾਈ ਵਾਲਾ, ਤੇ 4 ਮਹੀਨਿਆਂ ਤੋਂ ਪਲੱਸ ਇਹ ਗੱਭਣਾ।
ਠੀਕ ਹੈ। 4 ਮਹੀਨਿਆਂ ਤੋਂ ਪਲੱਸ ਦੀ ਗੱਭਣਾ ਤੇ ਦੁੱਧ 14 ਕਿਲੋ ਹਨਾ।
ਹਾਂਜੀ। ਦੁੱਧ ਇਹਦੇ ਥੱਲੇ 14-15 ਕਿਲੋ ਆ।
ਠੀਕ ਹੈ, ਪਹਿਲਾ ਸੂਆ ਸੂਈ ਹੋਈ ਹੈ, ਦੂਜੇ ਲਈ ਗੱਭਣ ਆ ਗਈ।
ਦੂਜੇ ਲਈ ਗੱਭਣ, ਸਾਰੀਆਂ ਵੈੜਾਂ ਦੂਜੇ ਲਈ ਗੱਭਣ ਹੀ ਆ।
ਅੱਛਾ, 4 ਮਹੀਨਿਆਂ ਤੋਂ ਪਲੱਸ ਦੀ ਗੱਭਣਾ
ਹਾਂਜੀ, 4 ਮਹੀਨਿਆਂ ਤੋਂ ਪਲੱਸ ਦੀ ਆ।
ਤੇ 14 ਕਿਲੋ ਦੁੱਧ।
14 ਕਿਲੋ ਦੁੱਧ ਆ, ਤੇ ਜਿਹੜਾ ਭਾਅ ਹੋਣੇ ਆ ਦੁੱਧ ਦੇ ਹੋਣੇ ਆ, ਜਿਹੜੀਆਂ ਗੱਭਣਾ ਉਹ ਆਫਰ ਹੋ ਜਾਣਾ ਹਰ ਇੱਕ ਲਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਸੋ ਨਾਲ ਦਾ ਦੁੱਧ ਵੀ ਆਉਂਗੇ ਤੇ ਨਾਲੇ ਆਪਣੀ ਪੇਮੈਂਟ ਗਰੋ ਹੋਣੀ ਆ।
ਇਹ ਆ ਗਈ ਚੌਥੇ ਨੰਬਰ ਤੇ, 4 ਮਹੀਨਿਆਂ ਦੀ ਗੱਭਣ।
ਹਾਂਜੀ।
ਛੇਵੇਂ ਨੰਬਰ ਤੇ।
ਭਾਈ, ਇਹਦੇ ਡੈਨਮਾਰਕ ਦਾ ਟੀਕਾ ਲੱਗਾ ਹੋਇਆ ਵਾ।
ਠੀਕ ਹੈ।
ਤੇ ਆਪ ਵਰਲਡ ਵਾਈਡ ਦੇ ਟੀਕੇ ਦੀ ਆ।
ਦੂਜੇ ਸੂਏ ਦੀ ਗੱਭਣ ਹੁਣ।
ਬੱਚੀ ਹਾਂ, ਦੂਜੇ ਸੂਏ ਲਈ ਗੱਭਣ ਵਾ, 29 ਕਿਲੋ ਦੁੱਧ ਇਹਨੇ ਦਿੱਤਾ ਪਹਿਲੇ ਸੂਏ।
ਠੀਕ ਹੈ, ਤੇ ਕਿੰਨੇ ਮਹੀਨੇ ਦੀ ਗੱਭਣ ਹੈ ਇਹ?
ਇਹ ਵੀਰੇ ਅੱਠਵਾਂ ਲੱਗਾ ਇਹਨੂੰ, ਡਰਾਈ ਆ।
ਅੱਛਾ, ਦੁੱਧੋਂ ਡਰਾਈ ਆ, ਥਣ ਪਾਸ ਕਰਵਾ ਦੂ ਬੰਦੇ ਨੂੰ, ਹਨਾ?
ਹਾਂ, ਥਣ ਪਾਸ ਕਰਾ ਦੂ।
ਠੀਕ ਹੈ, 8 ਮਹੀਨਿਆਂ ਦੀ ਗੱਭਣ, ਚੈੱਕ ਕਨਫਰਮ ਆ ਜਾਵਾਂ।
ਇਹਦੇ ਥੱਲੇ 10 ਕਿਲੋ ਦੁੱਧ ਸੀ ਆਪਣੇ ਕੋਲ, ਡਰਾਈ ਕੀਤੀ ਆਪਾਂ।
ਠੀਕ ਆ, 5-4 ਦਿਨ ਡਰਾਈ ਹੋਈ ਹੈਗੀ।
ਹਾਂ।
ਕਹਿੰਦਾ ਵਾ ਥਣ ਪਾਸ ਕਰਾ ਦੂ ਕਿਰਾ।
ਹਾਂਜੀ।
ਟਿਊਬਾਂ ਵਗੈਰਾ ਚੜਾ ਦੀਆਂ?
ਹਾਂਜੀ, ਚੜਾ ਤੀ।
ਅੱਛਾ, ਟਿਊਬਾਂ ਚੜਾਈਆਂ ਹੋਈਆਂ। ਇਹ ਆ ਗਈ ਆਪਣੀ 6ਵੇਂ ਨੰਬਰ ਤੇ, ਹਨਾ?
ਹਾਂਜੀ।
6ਵੇਂ ਨੰਬਰ ਤੇ ਵੱਛੀ, ਦੂਜਾ ਸੂਆ ਸੂਣ ਨੂੰ।
ਹੁਣ ਇਹਦਾ ਤੈਨੂੰ ਪਤਾ ਵੀਰੇ 1.25 ਲੱਖ ਦੀ ਗਾਂ ਵਾ, ਇਹ ਆਫਰ ਹੀ ਆ ਹੁਣ।
ਠੀਕ ਹੈ, ਅੱਜ ਜਾਇਜ਼ ਰੇਟ ਹੋਣਗੇ ਜਮਾਂ।
ਹਾਂ ਹਾਂਜੀ।
ਸੋ ਇਹ ਸੀਗੀ ਦੋਸਤੋ 6ਵੇਂ ਨੰਬਰ ਤੇ, ਦੁੱਧੋਂ ਬਿਲਕੁਲ ਡਰਾਈ ਆ, ਥਣ ਪਾ ਤੁਸੀਂ ਕਰ ਸਕਦੇ ਹੋ, 8 ਮਹੀਨਿਆਂ ਦੀ ਗੱਭਣ। 7ਵੇਂ ਨੰਬਰ ਤੇ ਆਪਾਂ ਜਰਸੀ ਕ੍ਰਾਸ ਦੇਖੀਏ ਨਾ ਥੋੜੀ, ਹਨਾ?
ਵੀਰੇ, ਇਹਨੇ 31 ਕਿਲੋ ਦੁੱਧ ਦਿੱਤਾ।
ਠੀਕ ਹੈ।
ਵੱਡੀ ਬਹੁਤ ਆ, 9 ਕੁਇੰਟਲ ਦੀ ਵੈੜ ਹੋਣੀ ਆ।
ਫੁੱਲ ਵਜਨ ਵਜੂਦ ਡਬਲ ਆ ਪੂਰੀ।
ਵਜਨ ਬਹੁਤ ਆ।
ਕਿੰਨਾ ਟਾਈਮ ਬਾਕੀ ਆ ਸੂਣ ਦਾ ਇਹਦਾ?
ਇਹਦੇ ਵੀਰੇ 8ਵਾਂ ਮਹੀਨਾ ਡਰਾਈ ਚੱਲਣ ਦੀ।
ਅਸਾਂ ਹੁਣ ਡਰਾਈ ਅੱਗੇ ਲਾਉਣਾ ਸਟਾਰਟ ਹੋ ਜਾਣਾ ਇਹਦਾ, ਹਨਾ?
ਹਾਂਜੀ।
ਤੇ ਪਲੂਨ ਨੇ 28 ਕਿਲੋ ਦੁੱਧ ਦਿੱਤਾ।
ਨਹੀਂ, 31 ਕਿਲੋ ਦਿੱਤਾ।
ਅੱਛਾ, 31 ਕਿਲੋ ਦੁੱਧ।
ਹਾਂਜੀ।
ਤੇ ਬਾਕੀ ਦੁੱਧ ਵੀ ਫਿਰ ਫੈਟ ਵਾਲਾ ਪਾਉਂਦੀ ਹੋਊ, ਹਨਾ?
ਬਹੁਤ ਚੰਗੀ ਗਾਂ ਵਾ, ਬਹੁਤ ਚੰਗੀ ਗਾਂ। ਤੈਨੂੰ ਪਤਾ 1.25 ਲੱਖ ਦੀ ਹੁੰਦੀ ਇੰਨੇ ਦੁੱਧ ਵਾਲੀ ਗਾਂ ਵੀਰੇ।
ਸੋ ਵੱਡੀ ਵੈੜ, ਥਣ ਤੁਹਾਨੂੰ ਦੇਖੋ ਕਿਆ ਬਾਤ ਆ, ਗੁੱਲੇ ਵਾਲਾ ਜਮਾ, ਹਨਾ?
ਹਾਂਜੀ।
ਸੋ ਇਹ ਆ ਗਈ 7ਵੇਂ ਨੰਬਰ ਤੇ, ਹਨਾ?
ਹਾਂਜੀ।
ਤੇ ਅੱਜ 7 7 ਜਿਹੜਾ ਦਿਖਾਈਆਂ, ਸੱਤਾਂ ਦੇ ਬੱਚੇ ਢਿੱਡ ਦੇ ਵਿੱਚ ਹੈਗੇ ਆ। ਤੇ ਨਾਲ 5 ਦੁੱਧ ਦਿੰਦੀਆਂ, 2 ਆ ਗਈਆਂ ਆਪਣੀਆਂ ਗੱਭਣਾਂ ਕੱਲੀਆਂ।
ਹਾਂਜੀ, ਹੈਗੇ ਚ। ਬਾਕੀ ਵੀਰੇ 30-30 ਕਿਲੋ ਵਾਲੀਆਂ ਸਾਰੀਆਂ।
ਠੀਕ ਹੈ, ਠੀਕ ਹੈ। ਤੇ ਰੇਟ ਫਿਰ ਚੀਜ਼ਾਂ ਦੇ ਹਿਸਾਬ ਨਾਲ ਹੋਣਗੇ?
ਜਾਇਜ਼ ਜਾਇਜ਼, ਬਿਲਕੁਲ ਜਾਇਜ਼।
ਠੀਕ ਹੈ।
ਇਹ ਮੈਂ ਦੱਸ ਹੀ ਦਿੰਦਾ, 50,000 ਤੋਂ ਲੈ ਕੇ 75,000 ਤੱਕ ਐਂਡ ਆ।
ਠੀਕ ਹੈ, 50 ਤੋਂ ਘੱਟ ਕੋਈ ਨਹੀਂ, ਹਨਾ?
ਹਾਂਜੀ।
ਤੇ 75,000 ਤੇ ਐਂਡ ਆ। ਪਿੰਡ ਪੜਾਲ ਦਾ।
ਹਾਂਜੀ। ਹੁਣ ਆ ਜਰਸੀ ਆ ਵੀਰੇ, ਇਹਦੇ ਸੈਕਸਲ ਸੀਮਨ ਲੱਗਾ ਹੋਇਆ। ਉਹ ਡੱਬੀ ਵੈੜ ਆ, ਉਹਦੇ ਵੀ ਸੈਕਸਲ ਸੀਮਨ ਲੱਗਾ ਹੋਇਆ।
ਠੀਕ ਹੈ।
ਆ ਜਿਹੜੀ ਵੱਛੀ ਆ, ਇਹਦੇ ਵੀ ਸੈਕਸਲ ਸੀਮਨ ਲੱਗਾ ਪਿਆ ਪਲੂਣ।
ਠੀਕ ਹੈ। ਠੀਕ ਹੈ, ਨੰਬਰ ਬੋਲ ਦੀ ਦੁਬਾਰੇ ਆਪਣਾ।
8557887703। ਇੱਕ ਨੰਬਰ ਹੋਰ ਆ, 77103 78870।
ਠੀਕ ਹੈ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।